ਪੰਜਾਬ ਦੇ ਵਿੱਚ ਗੋਲੀ ਚੱਲਣ ਦੀਆਂ ਵਾਰਦਾਤਾਂ ਆਮ ਬਣ ਚੁੱਕੀਆਂ, ਦਿਨ ਦਿਹਾੜੇ ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ। ਤਾਂ ਤਾਜ਼ੀ ਘਟਨਾ ਜਿਹੜੀ ਆ ਉਹ ਦਸੂਹਾ ਦੇ ਪਿੰਡ ਸੁਹਾਗਾ ਦੇ ਵਿੱਚ ਵਾਪਰੀ ਆ, ਜਿੱਥੇ ਦੋ ਕਿਸਾਨ ਪਰਿਵਾਰਾਂ ਦੇ ਵਿੱਚ ਜਿਹੜੀ ਆ ਲੜਾਈ ਹੋਈ ਆ, ਜਿਸ ਦੇ ਵਿੱਚ ਸਿੱਧੀਆਂ ਗੋਲੀਆਂ ਨੇ ਜਿਹੜੀਆਂ ਸ਼ਰੇਆਮ ਚਲਾਈਆਂ ਜਾ ਰਹੀਆਂ। ਵੀਡੀਓ ਆ ਜਿਹੜੀ ਉਹ ਵੀ ਸਾਂਝੀ ਕੀਤੀ ਗਈ ਆ। ਤਾਂ ਦੱਸ ਦਈਏ ਕਿ ਦਸੂਹਾ ਦੇ ਇੱਕ ਪਿੰਡ ਦੇ ਵਿੱਚ ਦੋ ਕਿਸਾਨ ਧਿਰਾਂ ਦੇ ਵਿੱਚ ਜ਼ਮੀਨੀ ਵਿਵਾਦ ਸੀ, ਜਿਸ ਨੂੰ ਲੈ ਕੇ ਜਿਹੜਾ ਦੋਹਾਂ ਧਿਰਾਂ ਦੇ ਵੱਲੋਂ ਕਾਨੂੰਨ ਨੂੰ ਛਿੱਕੇ ਟੰਗ ਕੇ ਜਿਹੜੀਆਂ ਇੱਕ ਦੂਸਰੇ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੀ ਵੀਡੀਓ ਲਗਾਤਾਰ ਵਾਇਰਲ ਹੁੰਦੀ ਦਿਖਾਈ ਦੇ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਬਿਲਕੁਲ ਭੰਗ ਹੋ ਚੁੱਕੀ ਆ। ਕਾਨੂੰਨ ਵਿਵਸਥਾ ਤੇ ਜਿਹੜੇ ਹਰ ਰੋਜ਼ ਕਿਤੇ ਨਾ ਕਿਤੇ ਜਿਹੜੇ ਨੇ ਉਹ ਸਵਾਲ ਖੜੇ ਹੋ ਰਹੇ ਨੇ। ਤਾਂ ਦੱਸ ਦਈਏ ਕਿ ਜਿਹੜੀ ਇਹ ਵੀਡੀਓ ਆ ਉਹ ਦਸੂਹਾ ਦੇ ਸੁਹਾਗਾ ਪਿੰਡ ਦੀ ਦੱਸੀ ਜਾ ਰਹੀ ਆ, ਜਿੱਥੇ ਦਸੂਹਾ ਦੇ ਪਿੰਡ ਸੁਹਾਗਾ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਦੋਹਾਂ ਧਿਰਾਂ ਵਿਚਕਾਰ ਗੋਲੀਬਾਰੀ ਹੋਈ ਆ। ਹਾਲਾਂਕਿ ਝਗੜੇ ਦੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ। ਦੱਸਿਆ ਜਾ ਰਿਹਾ ਹੈ ਕਿ ਰਾਈਫਲਾਂ ਤੇ ਪਿਸਤੌਲਾਂ ਤੋਂ ਅੱਠ ਤੋਂ ਨੌਂ ਰਾਊਂਡ ਫਾਇਰ ਹੋਏ ਨੇ। ਦਸੂਹਾ ਪੁਲਿਸ ਇਸ ਘਟਨਾ ਦੀ ਜਾਂਚ ਕਰ ਰਹੀ ਆ ਤੇ ਮਾਮਲਾ ਦਰਜ ਕਰ ਰਹੀ ਆ। ਜਾਣਕਾਰੀ ਅਨੁਸਾਰ ਸੁਹਾਗ ਪਿੰਡ ਸੁਹਾਗਾ ਦੀ ਇੱਕ ਔਰਤ ਨੇ ਆਪਣੇ ਚਾਰ ਖੇਤ ਕਪੂਰਥਲਾ ਜ਼ਿਲ੍ਹੇ ਦੇ ਇੱਕ ਵਿਅਕਤੀ ਨੂੰ ਵੇਚ ਦਿੱਤੇ। ਵੇਚੀ ਗਈ ਜ਼ਮੀਨ ਅੱਠ ਖੇਤਾਂ ਦਾ ਸਾਂਝਾ ਖਾਤਾ ਸੀ। ਵੇਚੀ ਗਈ ਜ਼ਮੀਨ ਅਤੇ ਬਾਕੀ ਜ਼ਮੀਨ ਦੀ ਮਾਲਕੀ ਬਾਰੇ ਚਰਚਾ ਕਰਨ ਲਈ ਲਈ ਅੱਜ ਦੋਵੇਂ ਧਿਰਾਂ ਦੀ ਮੁਲਾਕਾਤ ਹੋਈ। ਇਸ ਤੋਂ ਬਾਅਦ ਜ਼ਮੀਨ ਦੇ ਅਸਲ ਹਿੱਸੇਦਾਰਾਂ ਨੂੰ ਲੈ ਕੇ ਦੋਵਾਂ ਧਿਰਾਂ ਵਿਚਕਾਰ ਗਾਲੀ ਗਲੋਚ ਹੁੰਦਾ ਹੋਇਆ ਤਣਾਅ ਪੈਦਾ ਹੋਇਆ। ਜਾਣਕਾਰੀ ਅਨੁਸਾਰ ਗੁਰਦੀਪ ਸਿੰਘ, ਉਸ ਦੇ ਦੋ ਪੁੱਤਰ ਕੁਲਵਿੰਦਰ ਸਿੰਘ ਅਤੇ ਪਲਵਿੰਦਰ ਸਿੰਘ ਪਿੰਡ ਸਹੀਗਾ ਥਾਣਾ ਦਸੂਹਾ ਦੇ ਵਸਨੀਕ ਨੇ, ਜੋ ਕਿ ਇਸ ਸਮੇਂ ਵੇਰਕਾ ਮਿਲਕ ਪਲਾਂਟ ਦਸੂਹਾ ਵਿਖੇ ਰਹਿੰਦੇ ਨੇ ਅਤੇ ਇੱਕ ਹਫ਼ਤਾ ਪਹਿਲਾਂ ਪਿੰਡ ਸੁਹਾਗਾ ਵਿੱਚ ਚਾਰ ਏਕੜ ਜ਼ਮੀਨ ਰਾਜਵਿੰਦਰ ਕੌਰ ਗੁਰਮੇਲ ਸਿੰਘ ਵਾਸੀ ਬੇਗੋਵਾਲ ਕਪੂਰਥਲਾ, ਜੋ ਕਿ ਕੈਨੇਡਾ ਵਿੱਚ ਵਿਦੇਸ਼ ਦੇ ਵਿੱਚ ਰਹਿੰਦੀ ਹੈ, ਲਈ ਰਜਿਸਟਰੀ ਕਰਵਾਈ ਸੀ, ਕਿਉਂਕਿ ਜ਼ਮੀਨ ਕੁੱਲ ਅੱਠ ਏਕੜ ਸੀ। ਇਸ ਦੇ ਲਈ ਦੂਜੇ ਹਿੱਸੇਦਾਰ ਗੁਰਨਾਮ ਸਿੰਘ ਪੁੱਤਰ ਸਰੂਪ ਸਿੰਘ ਵਾਸੀ ਬੇਗੋਵਾਲ ਨੂੰ ਚਾਰ ਏਕੜ ਦਾ ਕਬਜ਼ਾ ਲੈਣ ਦੇ ਲਈ ਪਿੰਡ ਸੁਹਾਗਾ ਬੁਲਾਇਆ ਗਿਆ ਸੀ, ਪਰੰਤੂ ਜ਼ਮੀਨ ਦੀ ਵੰਡ ਨੂੰ ਲੈ ਕੇ ਦੋਵਾਂ ਧਿਰਾਂ ਵਿਚਕਾਰ ਝਗੜਾ ਹੋ ਗਿਆ। ਗੁਰਦੀਪ ਸਿੰਘ ਅਤੇ ਉਸਦੇ ਦੋਵੇਂ ਪੁੱਤਰ ਕੁਲਵਿੰਦਰ ਅਤੇ ਪਲਵਿੰਦਰ ਨੇ ਆਪਣੀ ਡਬਲ ਬੈਰਲ ਰਾਈਫਲ ਅਤੇ ਇੱਕ ਦੇਸੀ ਬੰਦੂਕ ਦੇ ਵਿੱਚੋਂ ਹਵਾ ਦੇ ਵਿੱਚ ਅੱਠ ਤੋਂ ਨੌਂ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਨੇ। ਤਾਂ ਦੱਸ ਦਈਏ ਕਿ ਹੁਣ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ, ਕਿਉਂਕਿ ਲਗਾਤਾਰ ਜਿਹੜੀਆਂ ਅਜਿਹੀਆਂ ਵੀਡੀਓ, ਲੜਾਈ ਝਗੜੇ ਦੀਆਂ ਵੀਡੀਓ, ਚਾਹੇ ਫਿਰ ਉਹ ਛੋਟੇ ਬੱਚਿਆਂ ਦੇ ਵਿੱਚ ਹੋਵੇ, ਕਿਉਂਕਿ ਇੱਕ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਬੱਚਿਆਂ ਦੇ ਵਿੱਚ ਵੀ ਲੜਾਈ ਹੋਈ ਸੀ, ਗੋਬਿੰਦਗੜ੍ਹ ਦੀ ਵੀਡੀਓ ਸਾਹਮਣੇ ਆਈ ਸੀ, ਜਿਸ ਦੇ ਵਿੱਚ ਸ਼ਰੇਆਮ ਜਿਹੜਾ ਇੱਕ ਦੂਸਰੇ ਤੇ ਹਮਲਾ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਦਾਂ ਦੀਆਂ ਕਈ ਵੀਡੀਓ ਜਿਹੜੀਆਂ ਹੁਣ ਪੰਜਾਬ ਦੇ ਵਿੱਚ ਆਮ ਹੋ ਚੁੱਕੀਆਂ। ਤਾਂ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਜਿਸ ਦੀ ਤਾਜ਼ਾ ਮਿਸਾਲ ਹੈ ਜਿਹੜੀ ਉਹ ਦਸੂਹਾ ਪਿੰਡ ਦਸੂਹਾ ਦੇ ਪਿੰਡ ਸੁਹਾਗਾ ਦੀ ਆ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਜਿਹੜੀਆਂ ਗੋਲੀਆਂ ਚੱਲੀਆਂ ਨੇ, ਦੋਵਾਂ ਧਿਰਾਂ ਦੇ ਵਿਚਕਾਰ ਮਾਹੌਲ ਹੈ ਜਿਹੜਾ ਤਣਾਅਪੂਰਨ ਹੋਇਆ, ਜਿਸ ਦੀ ਵੀਡੀਓ ਵੀ ਜਿਹੜੀ ਸਾਹਮਣੇ ਆਈ ਆ। ਤਾਂ ਦੱਸ ਦਈਏ ਕਿ ਜ਼ਮੀਨ ਦੀ ਹਿੱਸੇਦਾਰੀ ਨੂੰ ਲੈ ਕੇ, ਜ਼ਮੀਨ ਦੀ ਵੰਡ ਨੂੰ ਲੈ ਕੇ ਜਿਹੜਾ ਮਾਹੌਲ ਤਣਾਅਪੂਰਨ ਹੋਇਆ, ਜਿਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਜਿਹੜੀਆਂ ਹਵਾ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ, ਅੱਠ ਤੋਂ ਰੌ ਰਾਉਂਡ ਨੇ ਜਿਹੜੇ ਉਹ ਫਾਇਰ ਕੀਤੇ ਗਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਵੀ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚੋਂ ਪੁਲਿਸ ਦਾ ਡਰ ਬਿਲਕੁਲ ਖਤਮ ਹੋ ਚੁੱਕਿਆ, ਲੋਕਾਂ ਦੇ ਵੱਲੋਂ ਸ਼ਰੇਆਮ ਜਿਹੜਾ ਕਾਨੂੰਨ ਨੂੰ ਛਿੱਕੇ ਟੰਗਿਆ ਜਾਂਦਾ। ਤਾਂ ਦੱਸ ਦਈਏ ਕਿ ਇਹ ਤਾਜ਼ਾ ਵੀਡੀਓ ਆ ਜਿਹੜੀ ਉਹ ਹੁਸ਼ਿਆਰਪੁਰ ਦੇ ਦਸੂਹਾ ਇਲਾਕੇ ਦੀ ਸਾਹਮਣੇ ਆਈ ਹੈ।
ਇਸ ਜ਼ਮੀਨ ਬਾਰੇ ਝਗੜਾ ਹੋਇਆ, ਉਹ ਕਿਉਂ ਬੁਲਾਇਆ ਗਿਆ ਸੀ ਤੁਹਾਨੂੰ ਇੱਥੇ?
ਮਤਲਬ ਕਿ ਇਹ ਪੈਲੀ ਜੀ ਨਾ ਧੱਕੇ ਨਾਲ ਮਤਲਬ ਕਿ ਕਰਨ ਨੂੰ ਫਿਰਦੇ ਜੀ, ਰੰਜਿਸ਼ ਕੱਢਦੇ ਸੀ ਸਾਡੇ ਨਾਲ।
ਕਾਹਦੀ ਰੰਜਿਸ਼ ਸੀਗੀ?
ਮਤਲਬ ਕਿ ਇਹਨਾਂ ਦੀ ਸਾਡੀ ਪੈਲੀ ਨਾ ਇਹਨਾਂ ਵਿੱਚ ਪਹਿਲਾਂ ਵੀ ਨਿਕਲਦੀ ਸੀ, ਪਹਿਲਾਂ ਅੱਜ ਤੋਂ ਸਾਲ ਦੋ ਸਾਲ ਬਾਅਦ ਜਿੱਦਾਂ ਨਿਸ਼ਾਨਦੇਹੀ ਹੋਈ ਸੀ ਅਤੇ ਇਹਨਾਂ ਵਿੱਚ ਪੈਲੀ ਵੀ ਸੀ ਸਾਡੀ, ਅਤੇ ਉਹਦੇ ਚੱਕਰ 'ਚ ਇਹਨਾਂ ਨੇ ਨਾ ਉਹ ਪੈਲੀ ਛੱਡੀ ਅਤੇ ਨਾਲੇ ਅਤੇ ਕਬਜ਼ਾ ਕਰਨ ਦੇ, ਮਤਲਬ ਕਿ ਧੱਕੇ ਨਾਲ ਕਬਜ਼ਾ ਕਰਨ ਦੇ ਕੋਸ਼ਿਸ਼ ਸੀ ਇਹਨਾਂ ਦੀ ਕਿ ਇਹ ਇੱਧਰੋਂ ਹੀ ਲੈਣਾ, ਇੱਧਰੋਂ ਹੀ ਲੈਣਾ, ਇੱਧਰੋਂ ਹੀ ਲੈਣਾ।
ਠੀਕ ਹੈ।
ਹਾਂਜੀ।
ਹਿਮਾਂਸ਼ੀ ਦੀ ਵਾਰਦਾਤ ਦੀ ਉਹਦੇ ਬਾਰੇ ਕੀ ਜਾਣਕਾਰੀ ਹੈ?
ਅ, ਅੱਜ ਹੀ ਸਾਨੂੰ ਇਤਲਾਹ ਮਿਲੀ ਸੀ ਵੀ ਆਯੁਸ਼ਮਾਨ ਸ਼ਹੀਦ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਦੋਵਾਂ ਧਿਰਾਂ ਦਾ। ਸਾਡੀ ਪੁਲਿਸ ਪਾਰਟੀ ਤੇ ਅਸੀਂ ਮੌਕੇ ਦੇ ਉੱਤੇ ਗਏ ਸੀਗੇ। ਉੱਥੇ ਅਸੀਂ ਜਦੋਂ ਜਾ ਕੇ ਦੇਖਿਆ ਕਿ ਉੱਥੇ ਇੱਕ ਧਿਰ ਆ ਗੁਰਦੀਪ ਸਿੰਘ, ਗੁਰਦੀਪ ਸਿੰਘ ਧਿਰ ਆ ਆਪਣੇ ਜਿਹੜਾ ਨਾ ਜ਼ਮੀਨ ਖਰੀਦੀ ਆ ਆਯੁਸ਼ਮਾਨ ਸ਼ਹੀਦ ਦੇ ਵਿੱਚ ਚਾਰ ਕਿੱਲੇ, ਤੇ ਜਿਹੜੀ ਦੂਸਰੀ ਧਿਰ ਸੀ ਉਹ ਗੁਰਨਾਮ ਸਿੰਘ ਧਿਰ ਸੀ, ਉਹ ਬੇਗੋਵਾਲ ਦੀ ਸੀ, ਉਹਨਾਂ ਦੀ ਵੀ ਚਾਰ ਕਿੱਲੇ ਜ਼ਮੀਨ ਸੀਗੀ। ਜਿਹੜੀ ਗੁਰਦੀਪ ਸਿੰਘ ਧਿਰ ਨੇ ਜਿਹੜੇ ਗੁਰਨਾਮ ਸਿੰਘ ਦੇ ਚਾਚਾ ਸੀ ਗੁਰਮੇਲ ਸਿੰਘ ਜਿਹੜੇ ਕੈਨੇਡਾ ਰਹਿੰਦੇ, ਉਹਨਾਂ ਕੋਲ ਖਰੀਦ ਕੀਤੀ ਸੀ। ਅੱਜ ਇਹਨਾਂ ਨੇ ਉੱਥੇ ਜ਼ਮੀਨ ਦੀ ਆਪਣੀ ਵੰਡ ਕਰਨੀ ਸੀ ਚਾਰ ਕਿੱਲਿਆਂ ਦੀ, ਤੇ ਉੱਥੇ ਜਿਹੜੀ ਗੁਰਨਾਮ ਸਿੰਘ ਧਿਰ ਵੀ ਆਈ ਸੀ ਕਾਫੀ ਬੰਦੇ ਲੈ ਕੇ, ਤੇ ਇਹ ਵੀ ਆਪਣੇ ਗੁਰਦੀਪ ਸਿੰਘ ਧਿਰ ਵੀ ਗਈ ਸੀ ਆਪਣੇ ਬੰਦੇ ਉੱਥੋਂ ਨਾਲ ਲੈ ਕੇ। ਜਦੋਂ ਉੱਥੇ ਮਿੰਤੀ ਇਹਨਾਂ ਨੇ ਕੀਤੀ ਜ਼ਮੀਨ ਦੀ, ਤੇ ਇਹਨਾਂ ਨੇ ਜਿਹੜੀ ਦੋਵਾਂ ਧਿਰਾਂ ਨੇ ਜਿਹਨਾਂ ਨੇ ਕਿਹਾ ਵੀ ਅਸੀਂ ਇਹ ਜ਼ਮੀਨ ਨਹੀਂ ਲੈਣੀ, ਉਹ ਕਹਿੰਦੇ ਅਸੀਂ ਇਸ ਸਾਈਡ ਤੋਂ ਲੈਣੀ ਹੈ, ਇਸ ਸਾਈਡ ਤੋਂ ਲੈਣੀ ਹੈ, ਇਸ ਕਰਕੇ ਇਹਨਾਂ ਦੀ ਉੱਥੇ ਬਹਿਸਬਾਜ਼ੀ ਹੋ ਗਈ ਤੇ ਇਹਨਾਂ ਦਾ ਉੱਥੇ ਲੜਾਈ ਝਗੜਾ ਹੋ ਗਿਆ। ਲੜਾਈ ਝਗੜੇ ਦੌਰਾਨ ਇਹਨਾਂ ਨੇ ਦੋਵਾਂ ਧਿਰਾਂ ਨੇ ਉੱਥੇ ਆਪਸ ਵਿੱਚ ਲੜਾਈ ਕੀਤੀ ਹੈ, ਤੇ ਜਿਹੜੀ ਗੁਰਦੀਪ ਸਿੰਘ ਧਿਰ ਵੱਲੋਂ ਆ ਵੀ ਉਹਨਾਂ ਇਲਜ਼ਾਮ ਲਾਇਆ ਵੀ ਇਹਨਾਂ ਨੇ ਸਾਡੇ ਤੇ ਫਾਇਰ ਕੀਤਾ ਰਾਈਫਲ ਦੇ ਨਾਲ ਉਹਦੇ ਲੜਕੇ ਕੁਲਵਿੰਦਰ ਸਿੰਘ ਨੇ। ਤੇ ਜਿਹੜੀ ਦੂਸਰੀ ਧਿਰ ਹੈ ਗੁਰਨਾਮ ਸਿੰਘ ਧਿਰ ਹੈ, ਉਹਨਾਂ ਵੀ ਕਿਹਾ ਵੀ ਸਾਡੇ ਤੇ ਇਹਨਾਂ ਨੇ ਫਾਇਰ ਕੀਤਾ। ਜਿਹੜੀ ਗੁਰਦੀਪ ਸਿੰਘ ਧਿਰ ਹੈ ਉਹ ਵੀ ਕਹਿ ਰਹੀ ਹੈ ਵੀ ਜਿਹੜੇ ਕੋਈ ਇੱਥੋਂ ਦੇ ਆਯੁਸ਼ਮਾਨ ਸ਼ਹੀਦ ਦੇ ਨੇ ਮਨਜੀਤ ਸਿੰਘ ਹੁਣੀ, ਇਸ ਧਿਰ ਨੇ ਨਾਲ ਆ ਕੇ ਇਹਨਾਂ ਨੇ ਸਾਡੇ ਮੇਰੀ ਦਾੜ੍ਹੀ ਪੱਟੀ ਆ, ਮੇਰੇ ਤੇ ਹਮਲਾ ਕੀਤਾ, ਮੈਨੂੰ ਮਾਰਿਆ ਕੁੱਟਿਆ। ਜਿਹੜੇ ਗੁਰਦੀਪ ਸਿੰਘ ਧਿਰ ਆ, ਜਿਹੜੇ ਗੁਰਦੀਪ ਸਿੰਘ ਨੇ ਉਹ ਬਾਨਵੇਂ ਸਾਲ ਦੀ ਉਮਰ ਦੇ ਨੇ ਬਜ਼ੁਰਗ। ਤੇ ਉੱਥੇ ਅਸੀਂ ਮੌਕੇ ਤੇ ਗਏ ਸੀਗੇ ਤੇ ਹੁਣ ਅਸੀਂ ਦੋਨਾਂ ਧਿਰਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਕਰ ਰਹੇ ਹਾਂ ਅਸੀਂ।
ਸਰ, ਕੋਈ ਵੀਡੀਓ ਵੀ ਇੱਦਾਂ ਦੀ ਵਾਇਰਲ ਹੋ ਰਹੀ ਜਿਹਦੇ ਵਿੱਚ ਅਹ, ਬੰਦੂਕ ਦਿਖਾਈ ਜਾ ਰਹੀ ਹੈ?
ਹਾਂਜੀ ਹਾਂਜੀ ਮੈਂ ਦੇਖੀ ਹੈ ਵੀਡੀਓ, ਸ਼ਾਇਦ ਤੁਹਾਡੇ ਕੋਲ ਵੀਡੀਓ ਹੋਵੇ। ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਤੇ ਅਸੀਂ ਵੀਡੀਓ ਦੇ ਆਧਾਰ ਤੇ ਜੋ ਮਦਈਆਂ ਨੇ ਬਿਆਨ ਲਿਖਾਏ ਉਹਦੇ ਵਿੱਚ ਅਸੀਂ ਕਾਰਵਾਈ ਕਰ ਦਿੱਤੀ ਹੈ ਜੀ ਅਸੀਂ।